ਨਹੀਂ ਭੈਣੇ, ਆਹ ਕਾਂਟੇ ਤਾਂ ਹੁਣ ਕਰਾਇਆ, ਇਹ ਤਾਂ ਉਹੀ ਦੀਂਦੇ ਨੇ ਅਗਲੇ ਨੂੰ। ਅਗਲਾ ਕਹਿੰਦਾ ਇਹਨਾਂ ਕੋਲ ਇੰਨਾ ਸਿਆਣਾ ਕਿੱਥੋਂ ਆ ਗਿਆ। ਤੂੰ ਭੈਣੇ ਸਾਨੂੰ ਨਾ ਫਸਾ ਦੀ।
ਬੇਬੇ ਬੇਬੇ, ਤੈਨੂੰ ਇੱਕ ਗੱਲ ਦਾ ਪਤਾ? ਬਾਈ ਹੋਰਾਂ ਨੂੰ ਪੈਸੇ ਤੇ ਆਏ ਆ।
ਮੈਂ ਤਾਂ ਐ ਕਹਿਨੀ ਆ, ਫਿਰ ਆਪਾਂ ਉਹ ਪੈਸੇ ਜੇ ਕੱਢ ਨਾ ਲਈਏ।
ਤੇਰੇ ਨਹੀਂ ਪਚਦੀ ਗੱਲ ਢਿੱਡ 'ਚ। ਜੇ ਕਿਸੇ ਨੂੰ ਦੱਸਤਾ ਤੂੰ, ਨਾਲੇ ਆਪਣੇ ਛਿੱਤਰ ਪੈਣਗੇ, ਨਾਲੇ ਫਸਾਏਂਗੀ ਜੱਗੇ ਕਿਆਂ ਨੂੰ।
ਜਾ ਜਾ ਜਾ, ਚੱਲ ਚੱਲ ਚੱਲ, ਖੜਾ ਦੇਣਾ ਨਹੀਂ ਕੋ ਬਾਹਰ ਦੇਖ। ਕੋਈ ਨੀ, ਕੋਈ ਨੀ।
ਆ ਬੋਰੀ ਚ ਕੀ ਆ?
ਉਹ ਖੜ ਜਾ, ਦੱਸ ਦੇ ਆ। ਕੱਟ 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 ਕੱਟ।
ਇਹ ਤਾਂ ਬੈਗ ਜਿਹਾ, ਬੈਗ ਚ ਕੀ ਆ?
ਓਹੋ, ਬੈਗ ਚ ਕੀ ਹੋਣਾ ਸੀ? ਤੂੰ ਰੌਲਾ ਨਾ ਪਾ, ਹੌਲੀ ਬੋਲ, ਚੁੱਪ ਕਰ ਜਾ।
ਇਹੋ ਜਿਹਾ ਕੀ ਹੈ ਜਿਹੜਾ ਰੌਲਾ ਨਾ ਪਾਵਾਂ ਵੀ ਚੁੱਪ ਕਰ ਜਾ?
ਤੂੰ ਮਰਵਾਏਂਗੀ। ਆ ਦੇਖ, ਇਹ ਆ ਦੇਖ।
ਹਾਏ ਮੈਂ ਮਰ ਜਾ।
ਆਹ ਦੇਖ, ਭਰਿਆ ਹੋਇਆ।
ਇੰਨੇ ਪੈਸੇ?
ਹੋਰ।
ਓਏ ਇਹਨੂੰ ਚੁੱਪ ਕਰਾ, ਇਹ ਫਸਾਊਗੀ।
ਉਹ ਨਹੀਂ ਫਸਾਉਂਦੀ।
ਨਹੀਂ, ਮੈਨੂੰ ਦੱਸ ਤਾਂ ਦਿਓ, ਇਹ ਇੰਨੇ ਪੈਸੇ ਹੈ ਕਿਹਦੇ?
ਇੰਨੇ ਪੈਸੇ ਹੁਣ ਤਾਂ ਇਹ ਆਪਣੇ ਹੀ ਐ।
ਆਪਣੇ ਆ?
ਹਾਂ।
ਮੈਂ ਸਮਝੀ ਨਹੀਂ ਕੁਛ।
ਸਮਝਣਾ ਕੀ ਆ ਵੀ ਮੰਨ ਕੇ ਚੱਲ ਵੀ ਹੁਣ ਆਪਣੇ ਆ ਸਾਰੇ ਪੈਸੇ।
ਮੈਨੂੰ ਸੱਚੀ ਸੱਚੀ ਗੱਲ ਦੱਸ ਦਿਓ, ਇਹ ਪੈਸੇ ਕਿੱਥੋਂ ਚੋਰੀ ਕੀਤੇ ਨੇ ਤੁਸੀਂ?
ਉਹ ਚੋਰੀ ਨਹੀਂ ਕੀਤੇ, ਇਹ ਤਾਂ ਨਾ ਸਾਨੂੰ ਰਸਤੇ ਚੋਂ। ਹੁਣ ਸਮਝੀ ਕੁਛ ਗੱਲ, ਇਹ ਪੈਸੇ ਅਸੀਂ ਚੋਰੀ ਨਹੀਂ ਕੀਤੇ, ਇਹ ਤਾਂ ਸਾਨੂੰ ਮਿਲੇ ਨੇ।
ਮੈਨੂੰ ਨਾ ਇਹ ਸਭ ਕੁਝ ਠੀਕ ਨਹੀਂ ਲੱਗ ਰਿਹਾ। ਮੈਂ ਤਾਂ ਕਹਿੰਨੀ ਇਹ ਬੈਗ ਤੁਸੀਂ ਗੱਡੀ 'ਚ ਹੀ ਰੱਖਿਆ ਹੋ।
ਗੱਲ ਸੁਣ ਭਰਜਾਈ, ਜੇ ਅਸੀਂ ਬੈਗ ਰੱਖਣਾ ਹੀ ਹੁੰਦਾ ਤੇ ਚੱਕ ਕੇ ਕਿਉਂ ਲੈ ਕੇ ਆਉਂਦੇ? ਇਹ ਤਾਂ ਪੈਸੇ ਰੱਬ ਨੇ ਸਾਨੂੰ ਆਪ ਦਿੱਤੇ ਐ।
ਹੋਰ ਨਾਲੇ ਤੂੰ ਕਹਿੰਦੀ ਤਾਂ ਹੁੰਦੀ ਸੀ ਰੱਬ ਅੱਗੇ ਕਿ ਰੱਬਾ ਸਾਨੂੰ ਪੈਸੇ ਦੇ, ਪੈਸੇ ਦੇ, ਲੋਕਾਂ ਦੇ ਮੇਚ ਦਾ ਕਰਤੇ, ਲੈ ਕਰਤਾ।
ਮੇਰਾ ਤਾਂ ਦਿਲ ਜਾ ਨਹੀਂ ਖੜਦਾ ਜੀ, ਮੈਨੂੰ ਤਾਂ ਬਹੁਤ ਡਰ ਲੱਗੀ ਜਾਂਦਾ।
ਓਹੋ, ਤੂੰ ਤਾਂ ਉਹੀ ਡਰੀ ਜਾਂਦੀ ਆ। ਭੋਲੇ, ਤੂੰ ਐ ਦੱਸ ਵੀ ਇਹਦੇ ਚੋਂ ਅੱਧੇ ਪੈਸੇ ਹੁਣ ਲੈ ਕੇ ਜਾਣੇ ਆ ਕਿ ਫੇਰ?
ਜੱਗਿਆ ਗੱਲ ਸੁਣ, ਮੈਂ ਤਾਂ ਅੱਧੇ ਪੈਸੇ ਹੁਣੀ ਦੇ ਦੇ, ਮੈਂ ਵੀ ਜਾ ਕੇ ਸੁਣਾਵਾਂ ਖੁਸ਼ਖਬਰੀ।
ਚੰਗਾ, ਆ ਜਾ ਫਿਰ, ਚੱਕ ਬੈਗ ਅੰਦਰ ਜਾ ਕੇ ਤੁਰਤ ਕਰਦੇ ਆ। ਚੱਲ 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 ਚੱਲ।
ਲੈ ਇਹਨਾਂ ਨੂੰ ਪੈਸੇ ਵੰਡਣ ਦੀ ਹੋ ਰਹੀ ਆ, ਮੇਰਾ ਦਿਲ ਕੰਮੀ ਜਾਂਦਾ। ਜੇ ਅਗਲਾ ਮੰਗਰੀ ਆ ਗਿਆ ਨਾ, ਬੱਜੇ ਨਹੀਂ ਛੁੱਟਣੇ।
ਭੋਲਿਆ, ਮੇਰੀ ਗੱਲ ਸੁਣ, ਧਿਆਨ ਨਾਲ ਜਾਈਂ ਤੇ ਬਾਈ ਬਣ ਕੇ ਕੋਲੇ ਕਿਸੇ ਕੋਲੇ ਦੱਸੀ ਨਾ ਤੇ ਆਪਦਾ ਮੂੰਹ ਬੰਦ ਰੱਖੀ।
ਹੂੰ। ਗੱਲ ਸੁਣ ਜੱਗਿਆ, ਮੈਂ ਤਾਂ ਉਹਦਾ ਮੂੰਹ ਰੱਖੂੰਗਾ ਬੰਦ, ਤੂੰ ਭਰਜਾਈ ਦਾ ਮੂੰਹ ਬੰਦ ਰੱਖੀ। ਉਹਨਾਂ ਕਿਸੇ ਕੋਲੇ ਕਹਿ ਦੇ ਫਸਾ ਦੇ ਆਪਾਂ ਨੂੰ।
ਉਹ ਨਹੀਂ ਨਹੀਂ, ਉਹਨਾਂ ਟੈਨਸ਼ਨ ਲੈ ਤੂੰ। ਮੈਂ ਵੀ ਹੁਣ ਉਹ ਕੀ ਕਰਾਂ, ਟੱਪ ਹੀ ਦਿੰਨਾ ਕਿਰਾ ਪੈਸਿਆਂ ਨੂੰ।
ਕੀ ਪਤਾ।
ਕੰਮ ਜਾ ਯਾਰ, ਚਾਰ ਕੁ ਦਿਨਾਂ ਦਾ ਰਹਿ ਗਿਆ, ਆਪਾਂ ਹੋਰ ਲੱਭ ਗਏ ਹਨਾ, ਲੱਭਣਾ ਹੀ ਪੈਣਾ।
ਹੋਰ ਯਾਰ ਉਹ ਵੀ ਸਿਆਲ ਆ, ਇੱਥੇ ਲੱਗਿਆ ਰਹੇ ਤਾਂ ਵਧੀਆ ਨਾ।
ਏ ਉਹ ਆਹੀ ਕੁਛ ਮੇਰੇ ਕੋਲੇ ਆ ਭਰਾਵਾ।
ਕੀ ਲਿਆਂਦਾ? ਰੋਜ਼ ਹੀ ਯਾਰ ਚਾਰ ਪਾਤਾ ਜੱਗਿਆ, ਕਿੰਨਾ ਕੁ ਚਿਰ ਖਾਈ ਜਾਵਾਂਗੇ ਚਾਰ ਨਾਲ?
ਹੂੰ
ਆਪਾਂ ਪੈਸੇ ਵਰਤ ਨਾ ਲਈਏ।
ਉਹ ਭਰਾਵਾ ਜੀ ਤਾਂ ਮੇਰਾ ਵੀ ਕਰਦਾ ਵੀ ਆਪਾਂ ਰੋਜ਼ ਮਟਰ ਪਨੀਰ ਨਾਲ ਖਾਈਏ, ਪਰ ਯਾਰ ਮੈਂ ਨਾ ਐਂ ਦੇਖਣਾ ਚਾਹੁੰਦਾ ਸੀ ਵੀ ਥੋੜੇ ਜਿਹੇ ਦਿਨ ਆਪਾਂ ਮਾਹੌਲ ਜਿਹਾ ਦੇਖ ਲਈਏ ਵੀ ਕਿਤੇ ਕੋਈ ਰੌਲਾ ਰੂਲਾ ਨਾ ਪੈ ਜੇ, ਹਜੇ ਟਿਕ ਜਾਂਦੇ ਥੋੜੇ ਜਿਹੇ ਦਿਨ।
ਓਏ ਮਾਹੌਲ ਤਾਂ ਠੀਕ ਹੀ ਹੈ, ਕਿਤੇ ਹੁਣ ਤੱਕ ਕੋਈ ਰੌਲਾ ਨਹੀਂ ਪਿਆ, ਚਾਰ ਚੁਫੇਰੇ ਸ਼ਾਂਤੀ ਹੈ, ਮਾਹੌਲ ਠੀਕ ਹੀ ਹੈ, ਕੁਛ ਨਹੀਂ ਹੁੰਦਾ, ਵਰਤ ਲੈਂਦੇ ਹਾਂ ਆਪਾਂ।
ਹਾਂ ਉਹ ਗੱਲ ਤਾਂ ਤੇਰੀ ਇੱਕ ਸੋਚਣ ਵਾਲੀ ਆ ਹਨਾ, ਇੰਨੇ ਪੈਸੇ ਚੋਰੀ ਹੋਏ ਹੋਣ, ਰੌਲਾ ਕੋਈ ਪਵੇ ਨਾ, ਨਾ ਕੋਈ ਕਿਸੇ ਪਾਸੋਂ ਆਪਾਂ ਪੁਲਿਸ ਜਾਂਦੀ ਉੱਥੇ ਦੇਖੀ ਆ ਹੁਣ ਤੱਕ, ਨਾ ਹੀ ਕੋਈ ਆਸੇ-ਪਾਸੇ ਗੱਲਬਾਤ ਸੁਣੀ ਆ ਹਨਾ ਵੀ ਵੀ ਪੈਸੇ ਚੋਰੀ ਹੋ ਗਏ ਹਨਾ।
ਹੂੰ
ਤੇ ਮੈਨੂੰ ਤਾਂ ਲੱਗਦਾ ਯਾਰ ਪੈਸੇ ਦੋ ਨੰਬਰ ਦੇ ਆ।
ਬਾਈ ਮੈਨੂੰ ਵੀ ਗੱਲ ਆਹੀ ਲੱਗਦੀ ਹੈ, ਇਹਦੇ ਵਿੱਚ ਕੋਈ ਡਰ ਵਾਲੀ ਗੱਲ ਤਾਂ ਹੈ ਨਹੀਂ।
ਸਹੀ ਗੱਲ ਆ ਭੋਲਿਆ ਤੇਰੀ, ਡਰ ਵਾਲੀ ਗੱਲ ਤਾਂ ਹੁਣ ਮੈਨੂੰ ਵੀ ਨਹੀਂ ਲੱਗਦੀ ਕੋਈ, ਜਿਹੜਾ ਹਜੇ ਤੱਕ ਸਾਲਾ ਕੋਈ ਰੌਲਾ ਨਹੀਂ ਪਿਆ।
ਇਹਦਾ ਮਤਲਬ ਫਿਰ ਕੱਲ ਤੋਂ ਮੈਂ ਵੀ ਕੋਈ ਸਬਜ਼ੀ ਨਾਲ ਰੋਟੀ ਲਿਆਇਆ ਕਰਾਂਗਾ।
ਸਹੀ ਗੱਲ ਆ ਭੋਲਿਆ, ਤੂੰ ਤਾਂ ਲਿਆ ਕੱਲ ਤੋਂ ਮਟਰ ਪਨੀਰ, ਤੂੰ ਕੱਢ ਆਪਦੀਆਂ ਕੁੱਖਾਂ ਭਰਾਵਾ, ਮੈਂ ਵੀ ਦੇਖਦਾ ਕੋਈ ਲੈ ਕੇ ਜਾਊਂਗਾ ਸਬਜ਼ੀ ਕੱਲ ਨੂੰ।
ਅੱਛਾ ਮੈਂ
ਰੋਟੀ ਖਾ ਤੇ ਕੰਮ ਤੇ ਲੱਗੇ ਭਰਾਵਾ, ਮੈਨੂੰ ਪਤਾ ਠੇਕੇਦਾਰ ਤਾਂ ਭੱਜ ਕੇ ਉਹਦੀ ਆ ਜਾਊਗਾ।
ਉਹ ਫੇਰ ਆ ਕੇ ਬੋਲ, ਫੇਰ ਬੋਲੂ ਆ ਕੇ ਯਾਰ।
ਹੂੰ।
ਉਹ ਲਿਆ ਚਾਹ, ਕੰਮ ਜਾਣਾ ਮੈਂ।
ਆ ਲਓ ਜੀ।
ਲਿਆ।
ਆ ਮੈਂ ਇੱਕ ਗੱਲ ਕਹਿੰਦੀ ਤੀ ਤੁਹਾਨੂੰ, ਮੇਰੇ ਭਾਈ ਗੁਰਪਾਲ ਦਾ ਵਿਆਹ ਹੈਗਾ, ਜੇ ਜੀ ਮੈਨੂੰ ਚਬੂਲੀਆਂ ਵਾਲੇ ਕਾਂਟੇ ਕਰਾ ਦਿਓ।
ਬੋਲ। ਹੂੰ। ਕਾਂਟੇ ਅੱਸੀ ਹਜ਼ਾਰ ਨੂੰ ਹੋ ਗਿਆ ਸਿਆਣਾ, ਇੰਨੇ ਮਹਿੰਗੇ ਕਿੱਥੋਂ ਕਰਾਵਾਂ ਇਹ ਕਾਂਟੇ? ਨਾਲੇ ਆਪਣੇ ਕੋਲੇ ਇੰਨੇ ਪੈਸੇ ਹੈ ਨਹੀਂਗੇ ਕਾਂਟੇ ਕਰਾਉਣ ਨੂੰ।
ਪੈਸੇ ਹੈ ਤਾਂ ਹੈਗੇ ਨੇ ਜੀ, ਕਿੰਨੇ ਤਾਂ ਪੈਸੇ ਨੇ ਆਪਣੇ ਲਵੇ, ਉਹ ਕਦੋਂ ਕੰਮ ਆਉਣਗੇ, ਉਹਨਾਂ ਵਿੱਚੋਂ ਕਰਾ ਦਿਓ ਮੈਨੂੰ ਕਾਂਟੇ।
ਉਹ ਪੈਸੇ ਹਜੇ ਨਹੀਂ ਵਰਤਨੇ। ਨਾਲ ਜੇ ਤੂੰ ਕਾਂਟੇ ਕਰਾ ਲਏ, ਲੋਕ ਪੁੱਛਣਗੇ ਕਿੱਥੋਂ ਕਰਾਇਆ ਕਾਂਟੇ। ਆਪਾਂ ਦਿਹਾੜੀ ਕਰਦੇ ਆਂ, ਦਿਹਾੜੀਦਾਰ ਕੋਲੇ ਇੰਨੇ ਪੈਸੇ ਕਦੇ ਇਕੱਠੇ ਨਹੀਂ ਹੁੰਦੇ।
ਮੈਂ ਕਿਹੜਾ ਲੋਕਾਂ ਨੂੰ ਐਂ ਦੱਸਣਾ ਵੀ ਕਾਂਟੇ ਤੁਸੀਂ ਨੇ ਕਰਾ ਕੇ ਦਿੱਤੇ ਨੇ। ਮੈਂ ਤਾਂ ਇਹ ਗੱਲ ਕਹੂੰਗੀ ਵੀ ਮੇਰੇ ਭਾਈ ਦਾ ਵਿਆਹ ਸੀਗਾ, ਮੇਰੀ ਮਾਂ ਨੇ ਮੇਰੀ ਭਰਜਾਈ ਵਾਸਤੇ ਗਹਿਣੇ ਕਰਾਏ ਸੀ, ਮੈਂ ਵੀ ਉਹਨਾਂ ਦੀ ਕੱਲੀ ਕੱਲੀ ਧੀ ਆਂਗੀ, ਉਹਨਾਂ ਨੇ ਇੱਕ ਜੋੜੀ ਮੇਰੇ ਵਾਸਤੇ ਕਰਾਤੀ।
ਦੇਖ ਲੈ, ਤੇਰੇ ਨਹੀਂ ਪਚਦੀ ਗੱਲ ਢਿੱਡ 'ਚ। ਜੇ ਕਿਸੇ ਨੂੰ ਦੱਸਤਾ ਤੂੰ, ਨਾਲੇ ਆਪਣੇ ਛਿੱਤਰ ਪੈਣਗੇ, ਨਾਲੇ ਫਸਾਏਂਗੀ ਜੱਗੇ ਕਿਆਂ ਨੂੰ।
ਨਹੀਂ ਫਸਾਉਂਦੀ ਜੀ, ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਮੇਰੇ ਭਾਈ ਦੇ ਵਿਆਹ 'ਚ ਕਾਂਟੇ ਪਾ ਕੇ ਲੈ ਕੇ ਜਾਣੇ ਨੇ, ਮੈਨੂੰ ਨਹੀਂ ਪਤਾ ਹੈਗਾ, ਕਰਾ ਕੇ ਦਿਓ ਕਾਂਟੇ।
ਚੱਲ ਠੀਕ ਹੈ ਫਿਰ, ਅੱਜ ਕੱਢ ਲੈਨੇ ਰਾਤ ਨੂੰ। ਮੈਂ ਤਾਂ ਨਾ ਡਰਦਾ, ਦੱਬ ਵੀ ਵਾਲੇ ਡੂੰਘੇ ਬੈਠਾ।
ਚੱਲ ਠੀਕ ਹੈ ਜੀ, ਆਪਾਂ ਰਾਤ ਨੂੰ ਪੈਸੇ ਕੱਢ ਲਾਂਗੇ, ਸਵੇਰੇ ਜਾ ਕੇ ਤੁਸੀਂ ਸਾਈ ਦੇ ਆਇਓ।
ਉਹ ਚੱਲ ਕੋਈ ਨਹੀਂ, ਕੱਲ ਨੂੰ ਫੜਾ ਆਵਾਂਗੇ ਸਾਈ। ਤੂੰ ਐਂ ਕਰ, ਭੁੱਖ ਲੱਗੀ ਐ, ਰੋਟੀ ਬਣਾ ਦੇ। ਨਾਲੇ ਐਂ ਦੱਸ, ਦਾਲ ਕਾਹਦੀ ਧਰੀ ਐ?
ਓਹੋ ਜੀ, ਦਾਲ ਦਾ ਖਹਿੜਾ ਤੂੰ ਛੱਡ, ਮੈਂ ਤਾਂ ਆਪਣੇ ਵਾਸਤੇ ਸ਼ਾਹੀ ਪਨੀਰ ਬਣਾਇਆ। ਮੈਂ ਤੁਹਾਡੇ ਵਾਸਤੇ ਲਿਆਉਣੀ ਆ ਰੋਟੀ ਪਾ ਕੇ, ਆਹ ਕੱਪ ਜਿਹਾ ਮੈਨੂੰ ਫੜਾਓ।
ਸ਼ਾਹੀ ਪਨੀਰ ਜ਼ਿਆਦਾ ਨਹੀਂ ਖੰਭ ਨਿਕਲ ਗਏ ਇਹਦੇ।
ਜਿਹੜਾ ਉਹਦਾ ਐਕਸੀਡੈਂਟ ਹੋਇਆ ਸੀ, ਉਹਦਾ ਕੋਈ ਬਣਿਆ ਮੂੰਹ ਸਿਰ?
ਨਾ, ਉਹਦਾ ਤਾਂ ਕੋਈ ਮੂੰਹ ਸਿਰ ਨਹੀਂ ਬਣਿਆ, ਉਹ ਤਾਂ ਨਾ ਗੱਲ ਦਬ ਗਈ। ਮੈਨੂੰ ਐ ਲੱਗਦਾ ਵੀ ਉਹ ਪੈਸੇ ਨਹੀਂ ਸਾ, ਪੈਸੇ ਦੋ ਨੰਬਰ ਦੇ ਸੀ ਉਹ।
ਮੈਂ ਤਾਂ ਐ ਕਹਿਨੀ ਆ, ਫਿਰ ਆਪਾਂ ਉਹ ਪੈਸੇ ਜੇ ਕੱਢ ਨਾ ਲਈਏ।
ਕਿਉਂ, ਤੂੰ ਕੀ ਕਰਾਉਣੇ ਪੈਸੇ ਕਢਾ ਕੇ?
ਮੈਂ ਤਾਂ ਐ ਕਹਿੰਦੀ ਸੀ ਜੀ, ਆ ਵਿਚਾਰੇ ਜੋਤ ਨੂੰ ਆਪਾਂ ਸਾਈਕਲ ਲੈ ਦਿੰਨੇ ਆ। ਵਿਚਾਰਾ ਰੋਜ਼ ਲੋਕਾਂ ਦੇ ਜਵਾਕਾਂ ਦੇ ਸਾਈਕਲ ਦੇਖ ਦੇਖ ਹੌਂਕਾ ਲੈਂਦਾ, ਨਾਲੇ ਰਿਹਾੜ ਜੀ ਕਰਦਾ ਸੀ। ਹੁਣ ਇਹਦਾ ਜਨਮ ਦਿਨ ਵੀ ਨੇੜੇ ਹੀ ਹੈ।
ਉਹ ਤਾਂ ਠੀਕ ਹੈ ਗੱਲ, ਮੈਂ ਕਹਿੰਦਾ ਸੀ ਪੈਸੇ ਹਜੇ ਦੱਬੇ ਰਹਿਣ ਦਿੰਦੀ, ਤੇ ਨਾਲੇ ਜੇ ਆਪਾਂ ਮੰਨ ਕੇ ਚੱਲ ਸਾਈਕਲ ਲਿਆ ਵੀ ਦਿੱਤਾ ਇਹਨੂੰ, ਤੇ ਕੀ ਕਹਾਂਗੇ ਲੋਕਾਂ ਨੂੰ ਵੀ ਕਿੱਥੋਂ ਲਿਆ ਕੇ ਦਿੱਤਾ? ਘਰੇ ਤਾਂ ਆਪਣੇ ਰੋਟੀ ਨਹੀਂ ਪੱਕਦੀ।
ਓਹੋ ਜੀ, ਲੋਕਾਂ ਨੂੰ ਤਾਂ ਕਹਿ ਦਾਂਗੇ ਇਹਦਾ ਜਨਮ ਦਿਨ ਆ, ਇਹਦੀ ਮਾਸੀ ਨੇ ਇਹਨੂੰ ਜਨਮ ਦਿਨ ਤੇ ਗਿਫਟ ਦਿੱਤਾ ਸਾਈਕਲ।
ਦੇਖ ਲਾ, ਕਿਸੇ ਗੱਲ 'ਚ ਫਸ ਨਾ ਜਾਈਏ ਆਪਾਂ। ਚੱਲ ਠੀਕ ਆ, ਫਿਰ ਐਂ ਕਰ, ਅੱਜ ਰਾਤ ਨੂੰ ਪੈਸੇ ਕੱਢ ਲੈਨੇ ਆ, ਤੇ ਨਾਲੇ ਤਾਂ ਇਹਨੂੰ ਸਾਈਕਲ ਲਿਆ ਦਿੰਨੇ ਆ, ਤੇ ਨਾਲੇ ਤੂੰ ਇੱਕ ਅੱਧਾ ਸੂਟ ਸਮਾ ਲਾ ਤੇ ਇੱਕ ਅੱਧਾ ਸੂਟ ਨਿੰਮੋ ਨੂੰ ਵੀ ਸਮਾ ਦੇ ਫਿਰ।
ਨਾ ਜੀ ਨਾ, ਪਹਿਲਾਂ ਸੂਟ ਬੇਬੇ ਨੂੰ ਸਮਿਆ ਕੇ ਦੇਵਾਂਗੇ।
ਚੱਲ ਸਮਾ ਦੀ ਫਿਰ, ਵਾਧੂ ਪੈਸੇ ਆਉਣ ਤਾਂ।
ਹੌਲੀ ਬੋਲੋ, ਆ ਨਿੰਮੋ ਨਾ ਸੁਣ ਲੈ ਕਿਤੇ।
ਚੰਗਾ।
ਬੇਬੇ ਬੇਬੇ, ਤੈਨੂੰ ਇੱਕ ਗੱਲ ਦਾ ਪਤਾ? ਬਾਈ ਹੋਰਾਂ ਨੂੰ ਪੈਸੇ ਤੇ ਆਏ ਆ।
ਬਸ ਕਰ ਨੀ, ਬਸ ਕਰ, ਐਵੇਂ ਕਿਸੇ ਨੂੰ ਸ਼ੱਕ ਹੋ ਜਾਊਗਾ, ਰੌਲਾ ਪਾਈ ਜਾਂਦੀ ਹੈ। ਉਹ ਸ਼ੱਕ ਜਾਂ ਮੈਨੂੰ ਵੀ ਲੱਗਦਾ ਸੀ, ਜਿਹੜੇ ਹਿਸਾਬ ਨਾਲ ਇਹ ਸਬਜ਼ੀਆਂ ਭਾਜੀਆਂ ਜਿਹੀਆਂ ਲਿਆਉਂਦੇ ਆ, ਇਹਨਾਂ ਦੇ ਮੂੰਹ ਤੇ ਨਾ ਹੁਣ ਖੁਸ਼ੀ ਜਿਹੀ ਆਈ ਲੱਗਦੀ ਹੈ ਮੈਨੂੰ।
ਬੇਬੇ, ਪਹਿਲਾਂ ਤਾਂ ਆਪਾਂ ਕਿੰਨੇ ਕਿੰਨੇ ਦਿਨ ਅਚਾਰ ਨਾਲ ਰੋਟੀ ਖਾਂਦੇ ਸੀ, ਹੁਣ ਰੋਜ਼ ਆਪਣੇ ਘਰੇ ਗੋਭੀ ਬਣਦੀ ਆ। ਪਰ ਬਾਈ ਨੇ ਆਪਾਂ ਨੂੰ ਕਿਉਂ ਨਹੀਂ ਦੱਸਿਆ?
ਤੂੰ ਐਵੇਂ ਨਾ ਰੌਲਾ ਪਾ, ਮੈਂ ਤੇਰੇ ਵੀਰੇ ਨੂੰ ਬਰਿਆ ਕੇ ਪੁੱਛ ਲੂੰ, ਬਾਹਲਾ ਰੌਲਾ ਪਾ ਦਿੰਦੀ ਹੈ।
ਚੰਗਾ ਬੇਬੇ, ਪੁੱਛ ਲਈ, ਪਰ ਮੇਰਾ ਨਾਮ ਨੂਮ ਨਾ ਲਈ, ਮੈਨੂੰ ਤਾਂ ਬਾਹਲਾ ਡਰ ਲੱਗਦਾ ਬਾਈ ਤੋਂ। ਨਾਲੇ ਜੋਤ ਨੂੰ ਸਾਈਕਲ ਦਵਾਉਣ ਦੀ ਵੀ ਗੱਲ ਕਰਦੇ ਸੀ, ਪਤਾ ਕਿੰਨੇ ਦਾ ਸਾਈਕਲ? ਪੂਰੇ ਅੱਠ ਹਜ਼ਾਰ ਦਾ ਹੈ।
ਓ ਹੋ, ਤਾਰੇ ਬਣਾਉਂਦਿਆਂ ਤੋਂ ਰੱਖੇ ਹੋਏ ਨਾ।
ਆ ਲਓ ਰੋਟੀ।
ਲਿਆ, ਕਾਹਦੀ ਸਬਜ਼ੀ ਬਣਾਈ ਅੱਜ?
ਅੱਜ ਤਾਂ ਮੈਂ ਤੁਹਾਡੇ ਵਾਸਤੇ ਸ਼ਿਮਲਾ ਮਿਰਚੀ ਤੜਕਤੀ।
ਆ ਟਿਫਨ ਨਵਾਂ ਲੈ ਲਿਆ?
ਲੈ ਹੋਰ ਹੁਣ ਹੁਣ ਤਾਂ ਸੁੱਖ ਨਾਲ ਮਸਾਂ ਤਾਂ ਦਿਨ ਆਏ ਨੇ।
ਚੱਲ ਵਧੀਆ ਗੱਲ ਹੈ, ਚੱਲ ਠੀਕ ਹੈ।
ਬੇਬੇ ਤੇ ਜੱਗੇ, ਤੂੰ ਦਿਹਾੜੀ ਜਾਂਦਾ ਕਿ ਕੋਈ ਹੋਰ ਕੰਮ ਧੰਦਾ ਲੱਭ ਲਿਆ?
ਹਾਂ ਬੇਬੇ। ਮੈਂ ਤਾਂ ਦਿਹਾੜੀ ਜਾਣਾ ਬੇਬੇ, ਹੋਰ ਤਾਂ ਕੋਈ ਕੰਮ ਨਹੀਂ ਲੱਭਿਆ।
ਮੈਨੂੰ ਲੱਗਦਾ ਹੈ ਹਾਂ ਹੁਣ ਨਾ ਕਈ ਦਿਨ ਹੋ ਗਏ, ਅੱਗੇ ਤਾਂ ਆਪਾਂ ਰੁੱਖੀ ਮਿੱਸੀ ਖਾਂਦੇ ਸੀ, ਹੁਣ ਆਪਾਂ ਸਬਜ਼ੀਆਂ ਭਾਜੀਆਂ ਵੀ ਲਿਆਉਣ ਲੱਗ ਗਏ, ਤੇ ਮੈਨੂੰ ਐਂ ਜੇ ਸ਼ੱਕ ਲੱਗੀ ਜਾਂਦਾ ਹੈ ਵੀ ਕੋਈ ਹੋਰ ਗੱਲ ਤਾਂ ਨਹੀਂ। ਹੁਣ ਕਦੇ ਮਿਰਚਾਂ ਲਿਆਉਣੇ ਹੋ, ਕਦੇ ਤੁਸੀਂ ਭਰਿੰਡੀਆਂ ਲਿਆਉਣੇ ਹੋ, ਕਦੇ ਪਨੀਰ, ਟੀਫਨ ਵੀ ਗੱਲ ਨਵਾਂ ਲਿਆਂਦਾ। ਕੋਈ ਗੱਲ ਮੈਨੂੰ ਸਮਝ ਨਹੀਂ ਆਉਂਦੀ ਤੇਰੀ।
ਨਾ ਬੇਬੇ, ਮੈਨੂੰ ਐਂ ਦੱਸ, ਤੂੰ ਅਸਲ 'ਚ ਪੁੱਛਣਾ ਕੀ ਚਾਹੁੰਦੀ ਹੈ ਮੈਨੂੰ?
ਮੈਂ ਐਂ ਕਹਿੰਦੀ ਆ ਵੀ ਗੱਲ ਸੱਚ ਹੈ ਕਿ ਝੂਠ ਹੈ? ਕਹਿੰਦੇ ਸਾਨੂੰ ਪੈਸਿਆਂ ਵਾਲਾ ਬੈਗ ਤੇ ਆਇਆ।
ਹਾਂ ਬੇਬੇ ਮਿਲਿਆ, ਪਰ ਤੈਨੂੰ ਕਿਹਨੇ ਦੱਸਿਆ?
ਕਿਸੇ ਨੇ ਦੱਸਿਆ ਹੋਵੇ, ਪਰ ਮੈਨੂੰ ਐਂ ਦੱਸ ਵੀ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਉਹ ਬੇਬੇ ਅਸਲ 'ਚ ਨਾ ਮੈਂ ਡਰ ਗਿਆ ਸੀ।
ਤੇ ਹੁਣ ਨਹੀਂ ਡਰ ਲੱਗਦਾ? ਦਵਾ ਦਵ ਪੈਸੇ ਖਰਚੀ ਜਾਂਦੇ ਤੇ ਹੁਣ ਨਹੀਂ ਪਤਾ ਲੱਗੂ?
ਬੇਬੇ ਪਤਾ ਚੱਕਰ ਕੀ ਹੈਗਾ, ਮੈਂ ਸਾਰੇ ਪਤਾ ਕਰ ਲਿਆ, ਜਿਹੜੇ ਇਹ ਪੈਸੇ ਆ ਨਾ, ਇਹ ਪੈਸੇ ਅਸਲ 'ਚ ਦੋ ਨੰਬਰ ਦੇ ਆ।
ਪੁੱਤ, ਪੈਸੇ ਵਰਤਣ ਤੋਂ ਪਹਿਲਾਂ ਇੱਕ ਵਾਰ ਮੇਰੇ ਨਾਲ ਗੱਲ ਤਾਂ ਕਰ ਲੈਂਦੇ।
ਤੂੰ ਬੇਬੇ ਫਿਕਰ ਨਾ ਕਰ, ਠੀਕ ਹੈ? ਜੇ ਕੋਈ ਗੱਲ ਹੋਈ ਨਾ ਮੈਂ ਆਪੇ ਸੰਭਾਲ ਲੂੰਗਾ। ਚੰਗਾ ਮੈਂ ਚੱਲਦਾ।
ਹੇ ਰੱਬਾ, ਇਹ ਤਾਂ ਨਿਆਣ ਮੱਤ ਹੈ, ਇਹਨਾਂ ਨੂੰ ਸਮੱਤ ਬਖਸ਼ੀ ਰੱਬਾ, ਸੁੱਖ ਰੱਖੀ, ਸੁੱਖ ਰੱਖੀ, ਸੁੱਖ ਰੱਖੀ।
ਨੀ ਭੈਣੇ ਪਾਲੋ, ਕਿਵੇਂ ਐ?
ਨੀ ਭੈਣੇ ਵਧੀਆ, ਤੂੰ ਦੱਸ।
ਨੀ ਤੁਸੀਂ ਨੇ ਵੀ ਸਾਈਕਲ ਲਿਆਂਦਾ ਜੋਤ ਵਾਸਤੇ ਉਹਨਾਂ ਪੈਸਿਆਂ ਚੋਂ?
ਨੀ ਹੌਲੀ ਬੋਲ, ਕੰਧਾਂ ਦੇ ਵੀ ਕੰਨ ਹੁੰਦੇ, ਬਹਿ ਜਾ। ਅਸੀਂ ਨੀ ਕਿਸੇ ਕੋਲੇ ਦੱਸਿਆ ਵੀ ਇਹ ਸਾਈਕਲ ਐਂ ਲਿਆਂਦਾ ਜਾਂ ਕਿਵੇਂ ਲਿਆਂਦਾ। ਆ ਸਾਡੀ ਗਵਾਂਢਣ ਦਾ ਕੰਨ ਤਾਂ ਸਾਡੇ ਘਰ ਬਣੀ ਹੋਈ ਰਹਿੰਦਾ। ਨੀ ਭੈਣੇ ਕੀ ਕਰੀਏ, ਆ ਜਵਾਕ ਨਾ ਰੋਜ਼ ਲੋਕਾਂ ਦੇ ਜਵਾਕਾਂ ਨੂੰ ਵੇਖ ਕੇ ਹੌਂਕਾ ਲੈਂਦਾ ਸੀ, ਹਾਨੀ ਸਾਰ ਨੂੰ ਸਾਈਕਲ ਲੈ ਕੇ ਹੀ ਦੇਣਾ ਪਿਆ। ਇੱਕ ਦਿਨ ਤਾਂ ਮੇਰੇ ਕੋਲੇ ਰੋਂਦਾ ਰੋਂਦਾ ਆਇਆ, ਮੇਰੇ ਤਾਂ ਸੱਚੇ ਬਲਾਈ ਢਿੱਡ ਮੱਚਿਆ। ਬਸ ਫਿਰ ਭੈਣੇ ਲੈ ਤਾ ਇਹਨੂੰ ਸਾਈਕਲ।
ਚੱਲ ਕੋਈ ਨਾ ਭੈਣੇ, ਜਦੋਂ ਹੁਣ ਆਪਣੇ ਕੋਲ ਪੈਸੇ ਆ ਹੀ ਗਏ ਤਾਂ ਆਪਾਂ ਨੇ ਸ਼ੌਂਕ ਪੂਰਾ ਤਾਂ ਕਰਨੀ ਸੀ।
ਨੀ ਗੱਲ ਤਾਂ ਤੇਰੀ ਪੱਕੀ ਐ ਭੈਣੇ, ਬਥੇਰਾ ਹੁਣ ਤੱਕ ਤਰਸੇ ਆ, ਬਥੇਰਾ ਗਰੀਬੀ ਨਾਲ ਘੁਲਿਆ, ਹੁਣ ਤਾਂ ਐ ਹੋ ਰਿਹਾ ਵੀ ਮਸਾਂ ਪਰਮਾਤਮਾ ਨੇ ਚੰਗੇ ਦਿਨ ਲਿਆਂਦੇ ਆ।
ਨਹੀਂ ਭੈਣੇ, ਆਹ ਕਾਂਟੇ ਤਾਂ ਹੁਣ ਕਰਾਇਆ?
ਹਾਂ ਭੈਣੇ, ਕਾਂਟੇ ਤਾਂ ਮੈਂ ਹੁਣੀ ਕਰਾਏ ਨੇ। ਉਹ ਮੇਰੇ ਭਾਈ ਗੁਰਪਾਲ ਦਾ ਵਿਆਹ ਸੀ, ਮੇਰੀ ਮਾਂ ਨੇ ਕਰਾ ਕੇ ਦਿੱਤੇ ਨੇ। ਲੋਕਾਂ ਲਵੇ ਤਾਂ ਭੈਣੇ ਮੈਂ ਐਂ ਦੱਸਿਆ, ਕਰਾਏ ਤਾਂ ਭੈਣੇ ਮੈਂ ਉਹਨਾਂ ਪੈਸਿਆਂ 'ਚ ਹੀ ਨੇ।
ਨਹੀਂ ਆਹੀ ਗੱਲ ਤਾਂ ਭੈਣੇ ਅਸੀਂ ਆਖੀ ਆ, ਲਿਆ ਕੇ ਤਾਂ ਸਾਈਕਲ ਅਸੀਂ ਵੀ ਉਹਨਾਂ ਪੈਸਿਆਂ ਚੋਂ ਹੀ ਦਿੱਤਾ। ਨਹੀਂ ਭੈਣੇ, ਸਾਡੇ ਸਾਈਕਲ ਵਾਲੀ ਗੱਲ ਤਾਂ ਫੇਰ ਵੀ ਛੋਟੀ ਆ, ਆ ਤੂੰ ਤਾਂ ਏਡੇ ਏਡੇ ਕਾਂਟੇ ਪਾਈ ਫਿਰਦੀ ਆ, ਇਹ ਤਾਂ ਊਈਂ ਦੀਂਦੇ ਨੇ ਅਗਲੇ ਨੂੰ, ਅਗਲਾ ਕਹਿੰਦਾ ਇਹਨਾਂ ਕੋਲ ਇੰਨਾ ਸਿਆਣਾ ਕਿੱਥੋਂ ਆ ਗਿਆ। ਤੂੰ ਭੈਣੇ ਸਾਨੂੰ ਨਾ ਫਸਾ ਦੀ, ਪੁਲਿਸ ਤਾਂ ਮੁੱਦੇ ਪਾ ਪਾ ਕੁੱਟਦੀ ਆ।
ਨੀ ਭੈਣੇ ਕਿਉਂ ਡਰਾਉਣੀ ਆ, ਮੈਂ ਤਾਂ ਪਹਿਲੀ ਡਰਦੀ ਡਰਦੀ ਨੇ ਪਾਏ ਨੇ।
ਨੀ ਜੇ ਪਾਏ ਨੇ ਤਾਂ ਭੈਣੇ ਲਾ ਕੇ ਰੱਖ ਦੇ, ਬਾਹਲਾ ਦਿਖਾਵਾ ਵੀ ਚੰਗਾ ਨਹੀਂ ਹੁੰਦਾ, ਨਾਲੇ ਇੱਕ ਨਾ ਇੱਕ ਦਿਨ ਚੋਰੀ ਤਾਂ ਫੜੀ ਹੋਈ ਜਾਂਦੀ ਆ।
ਚੰਗਾ ਭੈਣੇ, ਮੈਂ ਤਾਂ ਚੱਲਦੀ ਆ। ਨਾਲੇ ਭੈਣੇ ਤੂੰ ਤਾਂ ਡਰਦੀ ਬਾਹਲਾ, ਮੈਂ ਤਾਂ ਆਹ ਕੱਪੜਾ ਲੀੜਾ ਲਿਆਉਂਗੀ। ਨਾਲੇ ਉਹ ਕੀ ਕਹਿੰਦੇ ਹੁੰਦੇ ਨੇ ਸੱਚ, ਸ਼ਾਪਿੰਗ। ਨਾਲੇ ਭੈਣੇ ਮੈਂ ਤਾਂ ਸ਼ਾਪਿੰਗ ਕਰਕੇ ਆਉਂਗੀ।
ਅਕੇ ਸ਼ਾਪਿੰਗ ਕਰਕੇ ਆਉਣੇ ਆ, ਉਹੀ ਗੱਲ ਵੀ ਕੋਈ ਘਰੇ ਪੈਸਾ ਰੱਖਿਓ ਨਾ, ਬਾੜ ਦੋ ਸਾਰੇ ਖੱਲੀ। ਅਕੇ ਜਿਹਦੇ ਘਰੇ ਦਾਣੇ ਉਹਦੇ ਕਾਮਲੇ ਵੀ ਸਿਆਣੇ। ਲੈ ਅੱਜ ਤਾਂ ਇਹਦਾ ਚਿਹਰਾ ਮੋਹਰਾ ਹੀ ਬਦਲਿਆ ਪਿਆ ਸੀ, ਮੈਨੂੰ ਹੀ ਦਸ ਗੱਲਾਂ ਸੁਣਾ ਗਈ। ਆ ਪਹਿਲਾਂ ਕਿੱਲੋ ਕਿੱਲੋ ਆਟੇ ਨੂੰ ਜਵਾਕੇ ਲੈਂਦੀ ਫਿਰਦੀ ਹੁੰਦੀ ਸੀ ਘਰਾਂ 'ਚ, ਤੇ ਅੱਜ ਦੇਖ ਲੈ ਦਾਨੀ ਮਰਮਾਨੀ ਬਣੀ ਫਿਰਦੀ ਸੀਗੀ। ਪਾਲੋ, ਮੈਨੂੰ ਤਾਂ ਐਂ ਲੱਗਦਾ ਜਿਹੜੇ ਹਿਸਾਬ ਨਾਲ ਇਹਦੇ ਲੱਛਣ ਨੇ, ਜਿੱਦੇ ਫਸਾਇਆ ਇਹ ਫਸਾਊਗੀ।
ਇੱਥੇ ਹੋਇਆ ਐਕਸੀਡੈਂਟ ਫਿਰ ਹੈ?
ਹਾਂਜੀ ਬਾਈ ਜੀ, ਇਹਦੇ 'ਚ ਵੱਜੀ ਸੀ।
ਅੱਛਾ, ਫਿਰ ਕੀ ਫਿਰ ਨੁਕਸਾਨ ਹੋਇਆ?
ਨੁਕਸਾਨ ਤਾਂ ਬਾਈ ਜੀ ਇੱਕੋ ਹੀ ਹੋਇਆ ਹੈਗਾ, ਸਾਡਾ ਪੈਸਿਆਂ ਵਾਲਾ ਬੈਗ ਸੀ।
ਬੈਗ 'ਚ ਪੈਸੇ ਕਿੰਨੇ ਸੀ?
ਉਹਦੇ ਵਿੱਚ ਜੀ ਤੀਹ ਲੱਖ ਰੁਪਈਆ ਸੀ।
ਉਹ ਜੱਗੇ, ਪੁਲਿਸ ਖੜੀ ਆ ਓਏ।
ਹਾਂ, ਉਹ ਤਾਂ ਵਾਰਦਾਤ ਵਾਲੀ ਜਗ੍ਹਾ ਉਹ ਅੱਡੇ ਵਾਲੀ।
ਸੁਣੀਏ ਕੀ ਇਹਦੇ?
ਤੁਸੀਂ ਕੋਈ ਛਾਣਬੀਣ ਕੀਤੀ? ਤੁਹਾਨੂੰ ਕਿਸੇ ਤੇ ਸ਼ੱਕ ਹੈ?
ਨਾ ਹੀ ਤਾਂ ਜੀ ਸਾਨੂੰ ਕਿਸੇ ਤੇ ਸ਼ੱਕ ਹੈ ਤੇ ਨਾ ਹੀ ਇੱਥੇ ਕਿਤੇ ਕੈਮਰੇ ਲੱਗੇ ਐ। ਤੁਸੀਂ ਕੋਈ ਛਾਣਬੀਣ ਕਰੋ ਜੀ ਹੁਣ ਤਾਂ।
ਤੁਹਾਡਾ ਬੰਦਾ ਪੈਸੇ ਕਿੱਥੋਂ ਲੈ ਕੇ ਆਇਆ ਸੀ?
ਜਨਾਬ ਬੈਂਕ ਚੋਂ।
ਫੇਰ ਠੀਕ ਆ, ਬੈਂਕ 'ਚੋਂ ਆਪਾਂ ਡਿਟੇਲ ਕਢਾ ਲੈਂਦੇ ਆ। ਪੈਸੇ ਕਿਤੇ ਨਾ ਕਿਤੇ ਤਾਂ ਉਹ ਖਰਚਣਗੇ, ਨੰਬਰਾਂ ਤੋਂ ਫੜੇ ਜਾਣਗੇ।
ਜੋ ਮਰਜ਼ੀ ਕਰੋ ਜਨਾਬ, ਸਾਡੇ ਪੈਸੇ ਲੱਭ ਕੇ ਦਿਓ, ਤੁਹਾਡਾ ਕਮਿਸ਼ਨ ਪੱਕਾ।
ਜੱਗਿਆ, ਫਸਾਂਗੇ ਓਏ।
ਸਹੀ ਗੱਲ ਆ ਭੋਲਿਆ, ਆਪਾਂ ਤਾਂ ਪੈਸੇ ਚਲਾ ਬੈਠੇ ਹੋਏ। ਹਾਂ, ਪਾ ਚੱਲ।
ਐਂ ਕਰ ਮਿੱਤਰਾ, ਭੱਜ ਚੱਲ ਫੇਰ ਦੇਖਾਂਗੇ।
ਹਾਏ।
ਕੀ ਹੋ ਗਿਆ?
ਜਿਹੜੀ ਗੱਲ ਦਾ ਡਰ ਸੀ ਨਾ, ਉਹੀ ਹੋ ਗਈ।
ਕੀ ਹੋ ਗਿਆ, ਕੁਝ ਦੱਸੋਗੇ ਵੀ?
ਜਿਹੜੇ ਆਪਾਂ ਪੈਸੇ ਲੈ ਕੇ ਆਏ ਸੀ ਨਾ,
ਹਾਂ,
ਉਹਨਾਂ ਨੂੰ ਗੱਲਾਂ ਕਰਦੇ ਸੁਣਿਆ।
ਹੂੰ।
ਉਹ ਕਹਿੰਦੇ ਜਿਹੜੇ ਪੈਸੇ ਆ ਨਾ, ਜੇ ਉਹਨਾਂ ਨੂੰ ਕੋਈ ਵਰਤੂਗਾ
ਉਹ ਫੜਿਆ ਜਾਊਗਾ। ਉਹਨਾਂ ਕੋਲ ਪੈਸਿਆਂ ਦੇ ਨੰਬਰ ਨੋਟ ਹੈ।
ਆਪਾਂ ਤਾਂ ਉਹ ਚੋਂ ਕਿੰਨੇ ਪੈਸੇ ਖਰਚ ਵੀ ਲਏ। ਹਾਏ ਮੈਂ ਮਰ ਜਾ, ਹੁਣ ਆਪਾਂ ਫਿਰ ਕੀ ਕਰਾਂਗੇ? ਆਪਾਂ ਤਾਂ ਫਸ ਗਏ।